हम लोग जा रहे थे वो पीछे से बजड़ी वाला ट्रक आया मार दिया धक्का सब पर गाड़ी पलटी खा गया कहां जा रहे थे कंपनी में धागा कंपनी में कौन सी कंपनी कौशल कंपनी हाँ बस में उधर लई और इधर गिनाली है ना आज 35 35 हो गई ट्रक कितनी चोट लगी सब लोग का टूट फट गया मेरा तो अंदर लगा है अभी भी ऐसी 35 ਲੋਗਾਂ ਦੀ ਸਟਾਰਟਿੰਗ ਬਦੇ ਤਾਂ ਤੋਂ ਕੰਮ ਮੇ ਥੇ ਰੋਧ 35 ਇਹ ਰਥ ਉਹ ਬੜਾ ਬਸ ਹਨ ਮੈਨੀ ਬੱਸ ਕੰਪਨੀ ਉਹ ਜਿਆਦਾ ਹੈ ਅੱਜ ਤੱਕ ਕੰਮ ਮੇ ਮੇਰਾ ਨਾਮ ਹਰਮੰਦਰ ਸਿੰਘ ਹੈ ਕਿਹ ਹੋਇਆ ਜਿਹੜਾ ਕਈ ਆਪਣੇ ਇਧਰੋਂ ਗੁਵਿੰਦਗੜ੍ਹ ਸੈਡਕ ਨੇੋਂ ਆ ਰਹੇ ਦੀ ਗੱਡੀ ਆਪਣੇ ਧਾਗਾ ਫੈਕਟਰੀ ਵਾਲੀ ਲੇਡੀਜ਼ ਵਾਲੀ ਉਥੇ ਮੰਜੀ ਜਿਹੜਾ ਜਿਹੜਾ ਚ ਰਸਤਾ ਆਪਣੇ ਇਧਰੋਂ ਸਮਰਾਲੇ ਕੰਨੀਓਂ ਜਾ ਰਿਹਾ ਜੀ ਟਿਪਰ ਉਹਦੇ ਨਾਲ ਐਕਸੀਡੈਂਟ ਹੋਇਆ ਜੀ ਕ੍ਰੋਸਿੰਗ ਤੇ ਇੰਨੀ ਸੱਟ ਲੱਗੀ ਕਿੰਨੀ ਇਹਨਾਂ ਦੇ ਹੋਣ ਗਈ 15-20 ਮਰੀਜ਼ ਹੋਣਗੇ ਜਿਹੜੇ ਅਸੀਂ ਜੇ ਮੌਕੇ ਤੇ ਜਦ ਸਾਡੀ ਗੱਡੀ ਕੋਲੇ ਖੜੀਦੀ ਅਸੀਂ ਤਾਂ ਚੱਕ ਕੇ ਲੈ ਆਏ ਉਹਨੂੰ ਦੋ ਤਿੰਨ ਲੇਡੀ ਤੇ ਸੱਟ ਜ਼ਿਆਦਾ ਹੈ ਜਿਨ੍ਹਾਂ ਦੇ ਲੱਤਾਂ ਤੇ ਸੱਟ ਜ਼ਿਆਦਾ ਹੈ ਜਾਂ ਫੋਰ ਸਿਰ ਸਿਰ ਤੇ ਸੱਟ ਜ਼ਿਆਦਾ ਹੈ ਇਹ ਵੱਡੀ ਬੱਸ ਸੀ ਛੋਟੀ ਸੀ ਇਹ ਐਂਡੀ ਕੇ ਆਪਣੇ 15 20 ਵਾਲੀ ਹੁੰਦੀ ਜਿਹੜੀ ਦੂਜੀ ਛੋਟੀ 32 ਸੀਟਰ ਜਾਂ ਜਮੈਂ 22 22 ਕੀ ਸੀਟਰ ਹੁੰਦੀ ਜਿਹੜੀ ਗੱਡੀ ਛੋਟੀਆਂ ਉੱਕਣਾਂ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਇਆ ਇਹ ਗੱਡੀ ਤਾਂ ਗਰੀ ਪਈ ਸੀ ਥੱਲੇ ਦੂਲੜ ਸਾਨੀ ਹੁਣ ਗੱਡੀ ਦਾ ਜਿਆਦਾ ਦੇਖੀ ਨਹੀਂ ਆਗੇ ਸਾਨੂੰ ਤਾਂ ਇਹਨਾਂ ਦੇ ਚੱਕਣ ਨਹੀਂ ਪੈਗੇ ਤਾਂ ਮੈਂ ਤੁਹਾਨੂੰ ਚੱਕ ਕੇ ਲਿਆਂਦੀ ਆਂ ਯਰੇ ਵੈਸੇ ਵਧੀਆ ਪਹੁੰਚ ਗਏ ਜੀ ਟਾਈਮ ਨਾਲ ਆਪਣੇ ਪੇਸ਼ਟ ਦਾ ਜਾਨੀ ਨਾ ਜਾਨੀ ਨਿਸਾਨ ਤੋਂ ਬਚਾਈ ਬਾਕੀ ਉਰੇ ਦੇਖਦੇ ਜure ਹੁਣ ਇਹ ਜਿਹੜਾ ਮੁਕੇ ਰੈਫਰ ਕਰਦਾ ਹੋਣਗੇ ਜਿੰਨਾ ਹੋਊਗਾ ਸਾਬ ਲਾਣਗੇ ਦੋ ਤਿੰਨ ਦੋ ਤਿੰਨ ਲੇਡੀਜ਼ ਸੱਟ ਜ਼ਿਆਦਾ ਜੀ ਕੀ ਨਾਮ ਆ ਜੀ ਤੁਹਾਡਾ ਮੇਰਾ ਗੁਰਮੀਤ ਸਿੰਘ ਸਰਪੰਚ ਪਿੰਡ ਕਿਸਰਗੜਾ ਦਾ ਸਾਹਿਬ ਕੀ ਹੋਇਆ ਜੀ ਉਰੇ ਇੱਥੇ ਜੀ ਇਧਰੋਂ ਟਰੱਕਾਂ ਦੀ ਬੱਟਿਆਂ ਦਾ ਪਰਿਆ ਉਹ ਵੀ ਤੇ ਜਾ ਰਹੇ ਜਿੱਧਰ ਬੈਨਾਰੀ ਸੀ ਦੋਆਂ ਦੀ ਆਪਸ ਵਿੱਚ ਟੱਕਰ ਹੋ ਗਈ 20-25 ਸਵਾਰੀਆਂ ਦੀ ਸਾਰੀਆਂ ਵਿੱਚੋਂ ਗੱਡੀਆਂ ਲੀਆਂ ਨੇ ਕਿਹੜੀ ਬੱਸ ਕਹ ਦੀਏ ਕਿੱਥੇ ਦੀ ਹੈਗੀ ਇਹ ਇਹ ਫੈਕਟਰੀ ਦੀ ਬੱਸ ਆ ਜੀ ਰੈਕਸਨ ਲੂਸਨ ਪਤਾ ਨਹੀਂ ਕਿਹੜੀ ਫੈਕਟਰੀ ਆ ਉਹਦੀ ਆ ਇਹ ਅੱਛਾ ਜੀ ਹਾਂ ਜੀ 20-25 ਸਵਾਰੀਆਂ ਦੀ ਕਿੱਥੇ ਭੇਜਿਆ ਗਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਐਂਬੂਲੈਂਸ ਚ ਪਾ ਕੇ ਜੀ ਇੱਥੇ ਕੰਨੇ ਭੇਜਿਆ ਗਿਆ ਸਰਕਾਰੀ ਹਸਪਤਾਲ ਤੇ ਅੱਛਾ ਮੌਕੇ ਤੇ ਪੁਲਿਸ ਪਹੁੰਚ ਗਈ ਜੀ ਮੌਕੇ ਤੇ ਪੁਲਿਸ ਆ ਗਈ ਤੇ ਯਾਨੀ ਬੜਾ ਮੋਟਾ ਰਿਲੇਟ ਹੋਈ ਜਾਂਦੀ ਆ ਗਈ ਕਿੰਨੀਆਂ ਕਿ ਸੱਟਾਂ ਲੱਗੀਆਂ ਸੀ ਸੱਟਾਂ 2-4 ਦੇ ਬਹੁਤ ਜ਼ਿਆਦਾ ਨੇ ਯਾਨੀ ਬਤੀ 10 ਥੋੜੇ ਥੋੜੇ ਸੱਟਾਂ ਆਥਰੇ ਹੋਰ ਗਾਰੇ ਕੀ ਲੱਗਾ ਕੀ ਗਲਤੀ ਹੋਈ ਇੱਥੇ ਗਲਤੀ ਤਾਂ ਉਹ ਦੇਖੋ ਜੀ ਉਹ ਵੀ ਪੱਤੇ ਜਾ ਰਹੇ ਦੀ ਵੀ ਤੇ ਜਾ ਰਿਹਾ ਦੀ ਦੋਏ ਜਾ ਰਹੇ ਉਹ ਤਾਂ ਗੱਡੀ ਰੁਕੀ ਜਣਾ ਇਹ ਤਾਂ ਰੁਕੀ ਹੈ ਬੈਨ ਤੁਸੀਂ ਚਲਾਉਂਦੇ ਸੀਗਾ ਜੀ ਹਾਂ ਜੀ ਕੀ ਹੋਇਆ ਜੀ ਹੱਸ ਇਹਨੂੰ ਪ੍ਰਕਾੜਾ ਆ ਰਿਹਾ dietro ਅੱਛਾ ਗੱਡੀ ਖੜਨ ਲੱਗੀ ਸੀ ਇਹਨੇ ਆ ਕੇ ਚੱਤ ਦੇ ਪਿੱਛੇ ਕਿੰਨੀਆਂ ਕੁੜੀਆਂ ਸੀਗੀਆਂ ਵਿੱਚ 14-15 ਕਿਹੜੀ ਫੈਕਟਰੀ ਦੀ ਹੈ ਜੀ ਬਹੁਤ ਸੰਜੀ ਅੱਛਾ ਪਚਾ ਹੈਗਾ ਹੁਣ ਕਿਥੇ ਤਾਂ ਹੈਗੇ ਜੀ ਪੰਜਾਬ ਵਾ ਦੇ ਕਿੱਥੇ ਲੈ ਗਏ ਇਹਨੇ ਉਹਨਾਂ ਨੂੰ ਕੁੜੀਆਂ ਦੇ ਬਲਾਸਟ ਵਾਲੀ ਖੰਨੇ ਅੱਛਾ ਜੀ ਕੀ ਗਲਤੀ ਲੱਗੀ ਆ ਤੁਹਾਨੂੰ ਕੀ ਲੱਗਦਾ ਆਹ ਦੇਖੋ ਜੀ ਹੁਣ ਕੋ ਸਾਹਮਣੇ ਦਾ ਹੈਗਾ ਇਹਨੇ ਕਿਵੇਂ ਜੋਰ ਨਾਲ ਵਾਰਿਆ ਕੀ ਬਹੁਤ ਤੇਜ਼ ਤੇ ਦੋਨੇ ਤੇਜ਼ ਆਉਂਦੀ ਦੋ ਖੜਾ ਉਹ ਤਾਂ ਰੋਕੇ ਆਪੇ ਭੱਜ ਗਏ ਬੰਦਿਆਂ ਨੇ ਫਿਰ ਅੱਛਾ ਜੀ ਜਿਹੜੇ ਹਾਂਜੀ ਸਰ ਕੀ ਹੋਇਆ ਜੀ ਇਹ ਨਾ ਜੀ ਆਪਣੇ ਕੌਰਸਨ ਫੈਕਟਰੀ ਦੀਆਂ ਬੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੌਰਸਨ ਫੈਕਟਰੀ ਜਾਂਦੀਆਂ ਨੇ ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ ਉਹਦੀ ਜਦ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਗੱਡੀ ਚੱਕੇ ਤੇ ਸਾਈਡ ਤੇ ਮਾਰੀ ਇਹਨਾਂ ਦੇ ਵਿੱਚੋਂ ਘੱਟੋ ਘੱਟ 8-10 ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਜੀਆਂ ਸਟਾਪ ਵਗੈਰਾ ਲੱਗੀਆਂ ਹਨ ਪਲਟਨ ਇੱਕ ਦੇ ਕਾਫੀ ਲੱਤ ਫੈਕਚਰ ਹੋ ਗਈ ਕਿੱਥੇ ਭੇਜਿਆ ਜੀ ਇਹਨਾਂ ਨੂੰ ਇਹਨਾਂ ਨੂੰ ਸਿਵਲ ਹਸਪੀਟਲ ਜੀ ਕਿੰਨੇ ਕਿ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਫੈਕਟਰੀ 'ਚ ਇਹ ਹੁਣ ਇਹ 8 10 ਕਿ ਸੀਗੀਆਂ ਗਿਣੀਆਂ ਨਹੀਂ ਆਪਾਂ ਕਾਲੀ ਦੇ ਵਿੱਚ ਕਹਿੰਦੇ ਮਲੇ ਚੱਕਰੇ ਆਏ ਸੀਗੇ ਟਿਪਰ ਫੜ ਲੈ ਜੀ ਮੌਕੇ ਤੇ ਫੜ ਲੈ ਬਟੇਪਾ ਡਰਾਈਵਰ ਜੀ ਡਰਾਈਵਰ ਭੱਜ ਗਿਆ ਜੀ